ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਮੇਰੀ ਬੇਨਤੀ ਹੈ ਔਰ ਅ, ਤਕੜੇ ਰਹੋ, ਹਿੰਮਤ ਹੌਸਲੇ ਚ ਰਹੋ। ਔਰ ਮੈਂ ਦਾਦ ਦੇਣੀ ਚਾਹੁੰਦਾ ਸਾਡੇ ਐਮਐਲਏ ਸ਼ਾਹਕੋਟ ਲਾਡੀ ਸਾਹਿਬ ਦੀ, ਜਿਨ੍ਹਾਂ ਨੇ ਹੁਣੇ-ਹੁਣੇ ਗੱਡੀਆਂ ਫੜੀਆਂ, ਇੱਕ ਐਮਐਲਏ ਮੋਗਾ ਦੀ ਔਰ ਤਿੰਨ ਐਮਐਲਏ ਧਰਮਕੋਟ ਦੀਆਂ। ਔਰ ਮੈਂ ਹਰ ਵਿਅਕਤੀ ਨੂੰ ਬੇਨਤੀ ਕਰਨਾ ਚਾਹੁੰਦਾ ਜਲੰਧਰ ਦੇ ਨੂੰ, ਅਸੀਂ ਵੀ ਜਲੰਧਰ ਦੇ ਨਾਲ, ਅ, ਜਲੰਧਰ ਤੋਂ ਬਾਹਰ ਨਾਲ ਹੀ ਆ ਬੈਠੇ ਆ, ਲੇਕਿਨ ਜਿਹੜਾ ਵਿਅਕਤੀ ਤੁਹਾਨੂੰ ਆਮ ਆਦਮੀ ਪਾਰਟੀ ਦਾ ਐਮਐਲਏ, ਆਮ ਆਦਮੀ ਪਾਰਟੀ ਦਾ ਮੰਤਰੀ, ਕੋਈ ਵੀ ਵਿਅਕਤੀ ਜਿਹੜਾ ਬਾਹਰੋਂ ਤੁਹਾਨੂੰ ਨਜ਼ਰ ਆਉਂਦਾ ਹੈ, ਕਿਰਪਾ ਕਰਕੇ ਉਹਦੀ ਗੱਡੀ ਫੜੋ, ਘੇਰ ਲਓ ਔਰ ਨਾਲ ਦੀ ਨਾਲ ਤੁਸੀਂ ਮੈਨੂੰ ਮੈਨੂੰ ਇਤਲਾਹ ਦੇਣੀ ਹੈ। ਮੇਰਾ ਨੰਬਰ ਤੁਹਾਡੇ ਕੋਲੇ ਸਾਰਿਆਂ ਕੋਲੇ ਹੈਗਾ, ਜੇ ਕਿਸੇ ਕੋਲੇ ਹੈ ਨਹੀਂ ਤਾਂ ਤੁਸੀਂ ਨੰਬਰ ਤੇ ਦੱਸ ਸਕਦੇ ਹੋ, ਅੱਠ ਚਾਰ ਚਾਰ ਸੱਤ ਪੰਜ ਤਿੰਨ ਸੱਤ ਅੱਠ ਸੱਤ ਇੱਕ। ਸੋ ਨਾਲ ਦੀ ਨਾਲ ਆਪਦੇ ਲੋਕਲ ਐਮਐਲਏ ਨੂੰ ਇਤਲਾਹ ਦਿਓ, ਨਾਲ ਦੀ ਨਾਲ ਕੋਈ ਬਲਾਕ ਦਾ ਪ੍ਰਧਾਨ ਹੈ ਉਹਨੂੰ ਇਤਲਾਹ ਦਿਓ, ਲੇਕਿਨ ਕਿਸੇ ਨੇ ਡਰਨਾ ਨਹੀਂ ਕਿਸੇ ਵੀ ਗੱਲ ਤੋਂ। ਤੇ ਜੇ ਲੋੜ ਪਈ, ਜਿੱਥੇ ਸੱਦੋਗੇ ਉੱਥੇ ਰਾਤ ਨੂੰ ਦੋ ਵਜੇ ਖੜਾ ਹੋਊਂਗਾ। ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਖਾਸ ਕਰਕੇ ਆਰਓ ਸਾਹਿਬ ਨੂੰ ਔਰ ਅਬਜ਼ਰਵਰ ਸਾਹਿਬਾਨ ਨੂੰ ਔਰ ਜਿਹੜਾ ਪੰਜਾਬ ਦੇ ਸਿੱਬਨ ਸਾਹਿਬ ਆ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਕਾਫੀ ਸ਼ਿਕਾਇਤਾਂ ਕਰ ਚੁੱਕੇ ਹਾਂ, ਲੇਕਿਨ ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਸਿਰ ਤੇ ਜੂੰ ਨਹੀਂ ਸਰਕ ਰਹੀ ਤੇ ਸ਼ਰੇਆਮ ਆਮ ਆਦਮੀ ਪਾਰਟੀ ਦੇ ਐਮਐਲਏ ਔਰ ਮੰਤਰੀ ਇੱਥੇ ਤੁਰੇ ਫਿਰਦੇ ਆ। ਪਰ ਜਿੰਨੇ ਮਰਜ਼ੀ ਤੁਰ ਲੋ, ਫੈਸਲਾ ਲੋਕਾਂ ਨੇ ਫਤਵਾ ਤੈਅ ਕਰ ਲਿਆ, ਇੱਥੋਂ ਨਜ਼ਰ ਆਉਂਦਾ ਤੁਹਾਡੀ ਬੁਖਲਾਹਟ ਦਾ। ਸੋ ਮੇਰੀ ਬੇਨਤੀ ਹੈ ਸਭ ਨੂੰ, ਹਰੇਕ ਨੇ ਉੱਥੋਂ ਲਾਈਵ ਹੋ ਜਾਣਾ ਹੈ ਕਿ ਇੱਥੇ ਆ ਐਮਐਲਏ ਫਿਰਦਾ ਹੈ, ਆ ਮੰਤਰੀ ਫਿਰਦਾ ਹੈ, ਆ ਉਹਨਾਂ ਦੇ ਬਾਹਰਲੇ ਬੰਦੇ ਫਿਰਦੇ ਆ, ਤਾਂ ਜੋ ਉਹਨਾਂ ਤੇ ਐਫ ਆਈ ਆਰ ਕਰਾ ਕੇ ਇਲੈਕਸ਼ਨ ਕਮਿਸ਼ਨ ਤੋਂ ਉਹਨਾਂ ਤੇ ਪਰਚਾ ਦਰਜ ਕਰਾਵਾਂਗੇ। ਸੋ ਸਾਰਿਆਂ ਨੇ ਧਿਆਨ ਰੱਖਣਾ ਇਸ ਗੱਲ ਦਾ। ਲਾਡੀ ਜੀ, ਬਹੁਤ ਬਹੁਤ ਮੁਬਾਰਕਾਂ। ਮੇਰੀ ਤੁਹਾਡੇ ਨਾਲ ਆਪਣੀ ਦੋਨਾਂ ਦੀ ਗੱਲ ਵੀ ਹੋਈ ਹੈ, ਪਰ ਵੱਟ ਕੱਢ ਤੇ ਤੁਸੀਂ ਐਦਾਂ ਹੀ ਤਕੜੇ ਹੋ ਕੇ ਰਹੋ। ਧੰਨਵਾਦ ਸਾਰਿਆਂ ਦਾ, ਮਿਹਰਬਾਨੀ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।